ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪੰਕਜ ਤਿਵਾੜੀ ਜੀ, ਮੇਰੇ ਫਾਦਰ ਸੀਗੇ ਜਤਿੰਦਰ ਤਿਵਾੜੀ। ਇਹ ਕੱਲ੍ਹ ਸਵੇਰੇ ਰੇਕੀ ਸੈਂਟਰ ਆਏ, ਸਾਡੇ ਕੋਲ ਵੀਡੀਓ ਆਈ ਆ ਡਰੋਨ ਦੀ, ਉਹਦੇ ਬਿਲਕੁਲ ਸਹੀ ਬੈਠੇ ਨੇ, ਬਿਲਕੁਲ ਸਹੀ। ਅਤੇ ਸਾਡੇ ਕੋਲ 1 ਵਜੇ ਫੋਨ ਆਇਆ ਕਿ ਇਹਨਾਂ ਦੇ ਬੇਹੋਸ਼ ਹੋ ਗਏ। ਅਸੀਂ ਉਰੇ ਆਏ, ਕਹਿੰਦੇ ਪੂਰੇ ਹੋ ਗਏ, ਲੈ ਜਾਓ। ਯਾਨੀ ਕਿ 2 ਘੰਟੇ ਉਰੇ ਪਏ ਰਹੇ ਰੇਕੀ ਸੈਂਟਰ 'ਚ। ਇਹਦੇ ਰੇਕੀ ਸੈਂਟਰ 'ਚ ਇਹਦੇ ਕੋਲ ਇੰਨੀ ਵਿਵਸਥਾ ਨਹੀਂ ਹੈਗੀ। ਇਹ ਗੁਰੂ ਆ, ਇੱਥੇ 10,000 ਬੰਦਾ ਸੀ ਕਹਿੰਦੇ, ਉਹਨੇ ਇੱਕ ਬੰਦੇ ਨੇ ਕੋਈ ਸ਼ਰਧਾਲੂ ਗਏ, ਸ਼ਰਧਾਲੂਆਂ ਦਾ ਇੱਕ ਬੰਦਾ ਹਸਪਤਾਲ ਨਹੀਂ ਲੈ ਗਿਆ। ਜੇ ਕੁਛ ਹੋਇਆ ਵੀ ਆ, ਉੱਤੇ 'ਚ ਗੱਦੇ ਪਏ ਨੇ, ਵੀਡੀਓ ਸਾਫ਼ ਦਿਖ ਰਿਹਾ, ਬੰਦਾ ਠੀਕ ਆ, ਉਹਦੇ ਸੱਟਾਂ ਵੱਜੀਆਂ ਹੋਈਆਂ, ਉਹ ਸੱਟਾਂ ਦਾ ਨਹੀਂ ਦੱਸ ਰਹੇ। ਕੱਲ੍ਹ ਅਸੀਂ ਰਾਤ ਆਏ, ਉਰੇ ਕੈਮਰੇ ਚੈੱਕ ਕੀਤੇ ਨੇ, ਕਹਿੰਦੇ ਕੈਮਰੇ ਕੱਲ੍ਹ ਚੱਲ ਰਹੇ ਸੀ, ਹੁਣ ਕਹਿੰਦੇ ਸਾਡਾ 300 ਕੈਮਰਾ ਖਰਾਬ ਹੋ ਗਿਆ। ਕੱਲ੍ਹ ਕਹਿੰਦੇ ਸਵੇਰੇ ਰਿਕਾਰਡਿੰਗ ਦਿਖਾਵਾਂਗੇ।
ਅੱਛਾ,
ਇਹ ਸਾਡੇ ਨਾਲ ਧੱਕਾ ਕਰ ਰਹੇ ਨੇ, ਨਾ ਕੋਈ ਸੈਂਟਰ 'ਚੋਂ ਕੋਈ ਬੰਦਾ ਮਿਲ ਰਿਹਾ। ਕਾਤਲ ਇਹ ਆ ਬੰਦਾ ਹੀ, ਇਹ ਬੰਦਾ ਕਾਤਲ ਆ ਮੇਰੇ ਬਾਪ ਦਾ।
ਨਾ ਸਾਡਾ ਪ੍ਰਸ਼ਾਸਨ ਕੋਈ ਸਾਥ ਦੇ ਰਿਹਾ।
ਨਾ ਪ੍ਰਸ਼ਾਸਨ ਕੋਈ ਕਾਰਵਾਈ ਕਰ ਰਿਹਾ। ਅਸੀਂ ਐਸਐਸਪੀ ਦਫ਼ਤਰ ਵੀ ਜਾਏ, ਕੋਈ ਕੁਛ ਨਹੀਂ ਕਰ ਰਿਹਾ। ਅਸੀਂ ਕੱਲ੍ਹ ਦੇ ਟੱਕਰਾਂ ਮਾਰ ਰਿਹਾ, ਮੇਰੇ ਬਾਪ ਨੂੰ ਮਾਰਤਾ ਇਹ ਬੰਦੇ ਨੇ।
ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ ਸੀਗੀ?
ਸਾਨੂੰ ਫੋਨ ਆਇਆ ਮੇਰੇ ਚਾਚਾ ਜੀ ਨੂੰ, ਸਮਰਾਲੇ ਦਾ ਕੋਈ ਬੰਦਾ ਆਇਆ ਹੋਇਆ ਸੀਗਾ, ਅਸੀਂ ਜਦੇ ਘਰੋਂ ਨਿਕਲ ਗਏ।
ਕੀ ਨਾਂ ਸੀ ਤੁਹਾਡੇ ਫਾਦਰ ਸਾਹਿਬ ਦਾ?
ਮੇਰੇ ਫਾਦਰ ਸਾਹਿਬ ਦਾ ਜਤਿੰਦਰ ਤਿਵਾੜੀ, 54 ਸਾਲ ਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ? ਉਹ ਅਕਸਰ ਪਹਿਲਾਂ ਵੀ ਆਉਂਦੇ ਸੀ ਇੱਥੇ?
ਅਕਸਰ ਪਹਿਲਾਂ ਵੀ ਆਉਂਦੇ ਸੀਗੇ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਨਸਾਫ ਮਿਲ ਜਾਵੇ ਸਾਨੂੰ ਜੀ,
ਸਾਨੂੰ
ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਵੇ।
ਹੱਥ ਜੋੜ ਕੇ ਆਈ, ਇਨਸਾਫ ਮਿਲ ਜਾਵੇ ਸਾਨੂੰ।
ਕੈਮਰੇ ਦੀ
ਫੋਟੋ ਦਿਖਾ ਦੇਣ ਹੋਇਆ ਕੀ ਆ, ਬੰਦਾ ਡਰੋਨ 'ਚ ਦਿਖ ਰਿਹਾ ਬਿਲਕੁਲ ਸਹੀ ਆ, ਹੁਣ ਸਾਨੂੰ ਦਿਖਾਣ ਵੀ ਉੱਥੇ ਹੋਇਆ ਕੀ ਆ। ਕਹਿੰਦੇ ਸਾਡਾ 300 ਕੈਮਰਾ ਖਰਾਬ ਹੋ ਗਿਆ, ਰਿਕਾਰਡਿੰਗ ਨਹੀਂ ਹੋ ਰਹੀ, ਜੇ ਹੋ ਰਿਹਾ ਵੋਰ ਹੋ ਰਿਹਾ। ਪੁਲਿਸ ਵੀ ਉਰੇ ਆਈ ਸੀ, ਸਾਰੀ ਚਲ ਗਈ ਪੁਲਿਸ।
ਸਾਨੂੰ ਸੀਸੀਟੀਵੀ ਫੁਟੇਜ ਦਿਖਾਉਣ ਵੀ ਇੱਥੇ ਬੈਠੇ ਨੇ ਇਸ ਟਾਈਮ ਕਰ ਰਹੇ।
ਕੱਲ ਤੱਕ ਠੀਕ ਚੱਲ ਰਹੇ ਸੀ।
ਅਜੀਤ ਤਿਵਾੜੀ ਜੀ,
ਜਿਹੜੇ ਮ੍ਰਿਤਕ ਨੇ ਉਹਨਾਂ ਦਾ ਕੀ ਲੱਗਦੇ ਤੁਹਾਡੇ?
ਉਹ ਮੇਰੇ ਬੜੇ ਬ੍ਰਦਰ ਜੀ, ਉਹਨਾਂ ਜਤਿੰਦਰ ਤਿਵਾੜੀ ਜੀ, ਸਮਰਾਲੇ ਤੋਂ।
ਕੀ ਨਾਂ ਉਹਨਾਂ ਦਾ? ਕਿੱਥੋਂ ਨੇ ਜੀ ਉਹ? ਕੀ ਮਸਲਾ ਕੀ ਹੈ ਜੀ ਇਹ?
ਮਸਲਾ ਤਾਂ ਜੀ ਇਹੀ ਹੈ ਵੀ ਉਹ ਰੇਕੀ ਸੈਂਟਰ ਆਏ ਨੇ ਸਮਰਾਲੇ ਤੋਂ ਸਵੇਰੇ, ਉਰੇ ਉਹਨਾਂ ਨੇ ਆਪਣੀ ਜਿਹੜੀ ਕਰਦੇ ਨੇ ਕਾਰਵਾਈ ਉਹ ਕੀਤੀ ਆ। ਸਾਡੇ ਕੋਲ ਇੱਕੋ ਜਿਹੇ ਫੋਨ ਆਉਂਦਾ ਵੀ ਉਹ ਬੇਹੋਸ਼ ਹੋ ਗਏ। ਅਸੀਂ ਉੱਥੋਂ ਜਦੇ ਇੱਥੇ ਲਈ ਚੱਲ ਪਏ, ਇੱਥੇ ਪਹੁੰਚ ਗਏ, ਯਾਨੀ ਕਿ 1:45 ਪਹੁੰਚ ਗਏ ਜੀ। 1:45 ਜਦ ਇੱਥੇ ਸਟ੍ਰੈਚਰ 'ਤੇ ਪਾਇਆ ਸੀਗਾ, ਯਾਨੀ ਕਿ ਇਹਨਾਂ ਨੇ ਇੰਨੀ ਲਾਪਰਵਾਹੀ ਹੈ ਇੱਥੇ ਵੀ ਕੋਈ ਇੰਤਜ਼ਾਮ ਨਹੀਂ, ਬੰਦਾ ਬੇਹੋਸ਼ ਹੋ ਗਿਆ, ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਜਾਓ, ਤੁਰੰਤ ਕਾਰਵਾਈ ਹੋ ਜਾਂਦੀ, ਬਚ ਸਕਦੇ ਸੀਗੇ ਜੀ। ਪਰ ਇੱਥੇ ਕੋਈ ਹੈ ਨਹੀਂ ਗਾ ਇਹਨਾਂ ਦੀ ਸੁਵਿਧਾ ਇੱਥੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਤਾਂ ਇਹੀ ਹੈ ਜੀ, ਸਾਨੂੰ ਕੈਮਰੇ ਦਿਖਾਏ ਜਾਣ ਵੀ ਕਿਵੇਂ ਮੌਤ ਹੋਈ ਆ। ਇਹ ਤਾਂ ਕਹਿੰਦੇ ਨੇ ਅਚਾਨਕ ਹੋਈ ਆ, ਪਰ ਕਾਰਨ ਕੀ ਬਣਿਆ? ਬਿਲਕੁਲ ਤੰਦਰੁਸਤ ਸੀ, ਬਿਲਕੁਲ ਤੰਦਰੁਸਤ ਸੀਗੇ ਉਹ।
ਜੇ ਅਚਾਨਕ ਹੋਈ ਹੈ 2 ਘੰਟੇ ਜਿੰਨਾ ਕੋਈ ਵਿਵਸਥਾ ਨਹੀਂ ਹੈਗੀ,
ਫਸਟ ਏਡ ਕਿਉਂ ਨਹੀਂ ਦਿੱਤੀ ਗਈ?
ਫਸਟ ਏਡ ਦਿੱਤੀ ਜਾਂਦੀ, ਚਲੋ
ਕੋਈ ਬਿਮਾਰ ਨਹੀਂ ਹੈਗੇ ਸੀ।
ਤੁਸੀਂ
ਹੋ ਸਕਦਾ ਕੋਈ।
5 ਮਿੰਟ ਦਾ ਦੂਰ ਆ ਹਸਪੀਟਲ।
ਪੁਲਿਸ ਨੂੰ ਪੁਲਿਸ ਨੂੰ ਇਤਲਾਹ ਦਿੱਤੀ ਹੈ ਕੋਈ?
ਪੁਲਿਸ ਨੂੰ ਦਿੱਤੀ ਹੋਈ ਹੈ, ਐਸਐਸਪੀ ਸਾਹਿਬ ਦੇ ਵੀ ਐਪਲੀਕੇਸ਼ਨ ਦੇਤੀ।
ਪੁਲਿਸ ਆਈ ਸੀ?
ਬਸ ਪੁਲਿਸ 1 ਮਿੰਟ ਲਈ ਆਈ ਹੈ ਜਾਂ ਡਰੋਨ ਦੀ ਵੀਡੀਓ ਦਿਖਾ ਕੇ ਚਲੇ ਗਏ ਸਾਡੇ ਕੋਲ, ਕਹਿੰਦੀ ਹੋਰ ਕੋਈ ਵੀਡੀਓ ਨਹੀਂ ਉਹਨਾਂ ਕੋਲ,
ਅੱਛਾ, ਕੋਈ ਹੋਰ ਫੁਟੇਜ ਵਗੈਰਾ ਨਹੀਂ ਲਈ ਉਹਨਾਂ ਨੇ?
ਫੁਟੇਜ ਹੈ ਨਹੀਂ ਕਹਿੰਦੇ।
300 ਕੈਮਰਾ ਲੱਗੇ ਹੋਏ ਜੀ, ਕਹਿੰਦੇ ਫੁਟੇਜ ਨਹੀਂ।
ਕੈਮਰੇ ਲੱਗੇ ਹੋਏ ਨੇ, ਕੈਮਰੇ ਕਹਿੰਦੇ ਨਹੀਂ ਵਰਕ ਕਰ ਰਹੇ।
ਇਹ ਜਤਿੰਦਰ ਤਿਵਾੜੀ ਨੇ ਜੀ, ਜਤਿੰਦਰ ਤਿਵਾੜੀ ਨਾਂ ਦੇ ਵਿਅਕਤੀ ਨੇ, ਜਿਨ੍ਹਾਂ ਦੀ ਸਮਰਾਲੇ ਸ਼ਹਿਰ ਦੇ ਵਿੱਚ ਅਖਬਾਰਾਂ ਦੀ ਏਜੰਸੀ ਹੈ ਜੀ, ਤੇ ਇਹਨਾਂ ਦੇ ਬੇਟੇ ਨੇ ਪੰਕਜ ਤਿਵਾੜੀ ਜੀ। ਇਹ ਜਤਿੰਦਰ ਤਿਵਾੜੀ ਜੀ ਆਪਣੇ 20/7 ਨੂੰ ਮਤਲਬ ਇੱਥੇ ਰੇਕੀ ਸੈਂਟਰ ਖੰਨਾ, ਇਹ ਪਹਿਲਾਂ ਇਹਨਾਂ ਨੂੰ ਮੰਨਦੇ ਵੀ ਆ, ਤੇ ਇੱਥੇ ਸੁਪਰ ਕਲਾਸ ਲਗਾਉਣ ਆਏ ਸੀ। ਕਰੀਬ 1 ਵਜੇ ਇਹਨਾਂ ਦੀ ਉੱਥੇ ਸੁਪਰ ਕਲਾਸ ਲਗਾਉਂਦੇ ਲਗਾਉਂਦੀ ਡੈਥ ਹੋ ਗਈ, ਤੇ ਇਹਨਾਂ ਨੂੰ ਫੋਨ ਗਿਆ, ਇਹਨਾਂ ਦੇ ਵਾਰਸਾਂ ਨੂੰ ਫੋਨ ਗਿਆ, ਤੇ ਉਹ ਉਹਨਾਂ ਦਾ ਮੈਨੂੰ ਵੀ ਫੋਨ ਆਇਆ ਸੀ ਵੀ ਸਾਡੀ ਜੀ ਉੱਥੇ ਡੈਥ ਹੋ ਗਈ ਆ। ਤੇ ਪਹਿਲਾਂ ਇਹਨਾਂ ਨੇ ਆਈਵੀ ਹਸਪੀਟਲ ਭਰਤੀ ਕਰਾਇਆ, ਤੇ ਉਸ ਤੋਂ ਬਾਅਦ ਇਹ ਆਪਣੇ ਸਿਵਲ ਹਸਪੀਟਲ ਖੰਨਾ ਲੈ ਗਏ, ਜਿੱਥੇ ਮੋਤਰੀ ਜੀ ਦੀ ਡੈੱਡ ਬੋਡੀ ਰਖਾ ਦਿੱਤੀ। ਪਰ ਇਹਨਾਂ ਨੂੰ ਸ਼ੱਕ ਸੀ ਵੀ ਅਸੀਂ ਕੋਈ ਕੈਮਰੇ ਦੇਖਣੇ ਨੇ, ਜਿਹੜੇ ਬਾਹਰਲੇ ਕੈਮਰੇ ਨਹੀਂ ਸੀ ਚੱਲਦੇ, ਪਰ ਜਿਹੜੇ ਜਿੱਥੇ ਸੁਪਰ ਕਲਾਸ ਲੱਗਦੀ ਸੀ ਉੱਥੇ ਡਰੋਨ ਕਰੀਬ 10,000 ਦੇ ਕਰੀਬ ਬੰਦਾ ਸੀ ਉੱਥੇ। ਡਰੋਨ ਦਾ ਮਤਲਬ ਸਾਰੀ ਫੁਟੇਜ ਇਹਨਾਂ ਨੂੰ ਚੈੱਕ ਕਰਵਾਈ ਆ, ਤੇ ਹੁਣ ਅਸੀਂ 174 ਦੀ ਕਾਰਵਾਈ ਕਰ ਰਹੇ ਹਾਂ, ਹਨਾ ਜੀ। ਉਸ ਤੋਂ ਬਾਅਦ ਅਸੀਂ ਸੂਤ ਕੋਈ ਕਾਰਵਾਈ ਹੁੰਦੇ ਰਹੇ।
ਉਹ ਪਰਿਵਾਰ ਦੇ ਸਦੱਸਿਆ ਦਾ ਇਹ ਲਗਾਉਣਾ ਕਿ ਸਾਡਾ ਜਿਹੜਾ ਹੈ ਕਿ ਜਿਹੜਾ ਹੈਗਾ ਇਹ ਮਰਡਰ ਹੋਇਆ ਲੱਗਦਾ ਹੈ, ਕਿਸ ਤਰ੍ਹਾਂ ਦੇਖਦੇ ਤੁਸੀਂ ਇਸ ਚੀਜ਼ ਨੂੰ?
ਨਹੀਂ, ਐਸੀ ਕੋਈ ਗੱਲ ਨਹੀਂ। ਅਸੀਂ ਜਿਹੜਾ ਇਹਨਾਂ ਦਾ ਪੋਸਟਮਾਰਟਮ ਕਰਾਇਆ, ਬੋਰਡ ਰਾਹੀਂ ਤਿੰਨ ਡਾਕਟਰਾਂ ਨੇ ਕੀਤਾ। ਇੱਕ ਇਹਦਾ ਹਾਰਟ ਦਾ ਅਸੀਂ ਮਹਿੰਦਰਾ ਕਾਲਜ ਉੱਥੇ ਭੇਜ ਰਹੇ ਹਾਂ, ਇੱਕ ਅਸੀਂ ਵਿਸਰਾ ਇਹਦਾ ਖਰੜ ਭੇਜ ਰਹੇ ਹਾਂ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪੂਰੀ ਗੱਲਬਾਤ ਦਾ ਪਤਾ ਲੱਗੇਗਾ।